Hoshiarpur ਦੇ ਪਿੰਡ ਪਥਰਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੁੱਜਰ ਪਰਿਵਾਰ ਤੇ ਕੁਝ ਵਿਅਕਤੀਆਂ ਦੇ ਵੱਲੋਂ ਹਥਿਆਰਾਂ ਦੀ ਨੋਕ ਤੇ ਉਹਨਾਂ ਦੀਆਂ ਮੱਝਾਂ ਗਾਵਾਂ ਚੋਰੀ ਕਰਕੇ ਲੈ ਗਏ ਨੇ, ਤਾਂ ਘਰ ਦੀਆਂ ਔਰਤਾਂ ਦੇ ਵੀ ਕੁੱਟਮਾਰ ਕੀਤੀ ਗਈ ਹੈ। ਤਾਂ ਜਦੋਂ ਔਰਤਾਂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਔਰਤਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਪਰਿਵਾਰ ਤੇ ਕੁਝ ਹਮਲਾਵਰ ਘਰ ਆਏ ਸੀ, ਪਰਿਵਾਰ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਜਿਹੜੇ 65 ਪਸ਼ੂ ਸਨ, ਜਿਨ੍ਹਾਂ ਦੇ ਵਿੱਚ ਕੁਝ ਮੱਝਾਂ ਜਿਹੜੀਆਂ ਨੇ ਉਹ ਨਵੇਂ ਦੁੱਧ ਤੋਂ ਸਨ, ਮੱਝਾਂ ਸੂਣ ਵਾਲੀਆਂ ਸਨ, ਜੋ ਕਿ ਉਹ ਚੋਰੀ ਕਰਕੇ ਲੈ ਗਏ ਨੇ। ਤਾਂ ਪੀੜਤ ਔਰਤ ਦਾ ਹੋਰ ਕੀ ਕੁਝ ਕਹਿਣਾ, ਜ਼ਰਾ ਤੁਸੀਂ ਵੀ ਸੁਣੋ।
ਮੇਰਾ ਨਾਮ ਰਜੀਆ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਪਥਰਾਲਾ।
ਕੀ ਹੋਇਆ ਜੀ ਤੁਹਾਡੇ ਨਾਲ?
ਸਾਡੇ ਨਾਲ ਬਹੁਤ ਤਗੜੀ ਵਾਰਦਾਤ ਹੋ ਗਈ ਆ। ਅਸੀਂ ਘਰ ਇਕੱਲੇ ਸੀ, ਸਾਡੇ ਮੁੰਡਾ ਵੀ ਹੈ ਨਹੀਂ ਸੀ। ਪਹਿਲੀ ਤਰੀਕ ਦੀ ਵਾਰਦਾਤ ਆ, ਦੁਪਹਿਰ ਦੀ ਗੱਲ ਆ। ਤਾਂ 20-25 ਬੰਦੇ ਆਏ ਆ, ਦੋ ਗੱਡੀਆਂ ਸੀ ਆ, ਹਥਿਆਰ ਉਹਨਾਂ ਦੇ ਕੋਲ ਫੁੱਲ ਸੀਗੇ, ਨਾਲ ਕਿਰਪਾਨਾਂ, ਦਰਾੜ, ਰਿਵਾਲਵਰ ਵੀ ਸੀਗਾ ਉਹਨਾਂ ਦੇ ਕੋਲ। ਤਾਂ ਛੋਟੇ ਛੋਟੇ ਜਵਾ ਛੋਟੇ ਛੋਟੇ ਬੱਚੇ ਸੀਗੇ, ਪੰਜ ਸੱਤ ਬੱਚੇ ਸੀਗੇ। ਸਾਨੂੰ ਪਹਿਲਾਂ ਉਹਨਾਂ ਨੇ ਗੇਟ ਦੇ ਅੰਦਰ ਆ ਕੇ ਲਾਇਆ, ਫਿਰ ਉਹਨਾਂ ਨੇ ਕੁੰਡੇ ਖੋਲ੍ਹਤੇ, ਫਿਰ ਸਾਨੂੰ ਮਾਰਿਆ ਕੁੱਟਿਆ। ਅਸੀਂ ਪਸ਼ੂਆਂ ਦੇ ਗੇਟ ਵੱਲ ਆਈਆਂ ਤਾਂ 10-15 ਜਣੇ ਸਾਡੇ ਵਾੜੇ ਦੇ ਵਿੱਚ ਵੜ ਗਏ। ਅਸੀਂ ਡਰਦੀਆਂ ਪਰੇ ਨੂੰ ਹੋਈਆਂ, ਉਹਨਾਂ ਨੇ ਸਾਨੂੰ ਮਾਰ ਕੁੱਟ ਕੇ ਹੱਥੋਂ ਪਾਈ ਕਰਕੇ ਸਾਨੂੰ ਅੰਦਰ ਲਾਤੇ। ਫਿਰ ਸਾਡੇ ਪਸ਼ੂ ਲੈ ਗਏ। ਤਾਂ ਜਦੋਂ ਅਸੀਂ ਗਾਹਾਂ ਜਾਂਦੀਆਂ ਸੀ, ਉਹ ਦਾਤ ਲੈ ਕੇ, ਕਿਰਪਾਨਾਂ ਲੈ ਕੇ, ਪਿਸਤੌਲ ਭਖਾ ਕੇ ਸਾਨੂੰ ਮਗਰ ਨੂੰ ਭਜਾ ਦਿੰਦੇ ਸੀਗੇ। ਤਾਂ ਫਿਰ ਸਾਨੂੰ ਥੋੜ੍ਹੀ ਜਿਹੀ ਪਿੰਡ ਵੱਲ ਹੋਈਆਂ ਪਸ਼ੂ, ਜਦੋਂ ਅਸੀਂ ਮਗਰ ਭੱਜੀਆਂ ਤਾਂ ਉਹ ਅੱਗੇ ਨੇ ਉਹਨਾਂ ਨੇ ਫਾਇਰ ਵੀ ਕੀਤੇ ਸੀ। ਫਿਰ ਡਰਦੀਆਂ ਅਸੀਂ ਪਿੱਛੇ ਨੂੰ ਮੁੜੇ। ਫਿਰ ਸਾਨੂੰ ਪਿੰਡ ਵਾਲਿਆਂ ਨੇ, ਟੋਨੀ ਨੇ ਰੋਕ ਲਿਆ, ਕਹਿੰਦੇ ਕੁੜੀਏ ਤੁਹਾਨੂੰ ਇਹਨਾਂ ਨੇ ਵੱਢ ਦੇਣਾ, ਨਸ਼ੇ ਨਾਲ ਬੰਦੇ ਫੁੱਲ ਸੀਗੇ, ਤਾਂ ਤੁਸੀਂ ਚੱਲ ਜਾਓ ਘਰ ਨੂੰ।
ਕਿੰਨੇ ਕੁ ਪਸ਼ੂ ਚੋਰੀ ਕਰਕੇ ਲੈ?
ਪਸ਼ੂ ਸੀਗੇ ਸਾਡੇ 50 ਮੱਝਾਂ ਵੱਡੀਆਂ ਸੀਗੀਆਂ ਦੁੱਧ ਦੇਣ ਵਾਲੀਆਂ, 13 ਝੋਟੀਆਂ, ਦੋ ਝੋਟੇ, 65 ਨਗ ਸੀ ਪੂਰੇ।
ਠੀਕ ਹੈ, ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ, ਅਸੀਂ ਸਾਡਾ ਇਨਸਾਫ ਦਵਾ ਦਿਓ, ਸਾਡੀਆਂ ਮੱਝਾਂ ਵਾਪਸ ਆ ਜਾਣ ਸਾਨੂੰ।
ਕੀ ਕੀ ਲੱਗਦਾ ਕਿ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈ ਇਹ?
ਨਹੀਂ ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਹੈਗੀ, ਸਾਡੀ ਕੋਈ ਗੱਲਬਾਤ ਨਹੀਂ ਹੈਗੀ ਉਹਨਾਂ ਨਾਲ। ਸਾਡਾ ਤਾਇਆ ਲੱਗਦਾ ਆ ਉਹ।
ਠੀਕ।
ਹਾਂਜੀ, ਅਸੀਂ ਆਪਣਾ ਸਿਰਫ ਆਪਣਾ ਇਨਸਾਫ ਇਨਸਾਫ ਮੰਗਦੇ ਹਾਂ ਜੀ।
ਮੰਗਦੇ।